ਲੋਨ ਦੇ ਬਦਲੇ ਉਪਭੋਗਤਾ ਦੇ ਵੱਲੋਂ ਬੈਂਕ ਵਿੱਚ ਜਮ੍ਹਾਂ ਕਰਵਾਏ ਗਏ ਲੱਖਾਂ ਦੇ ਸੋਨੇ ਦੇ ਗਹਿਣੇ ਬਿਨਾਂ ਉਪਭੋਗਤਾ ਦੀ ਮੌਜੂਦਗੀ ਦੇ ਵਿੱਚ ਕਿਸੇ ਹੋਰ ਨੂੰ ਦੇਣ ਦੇ ਮਾਮਲੇ 'ਚ ਪੁਲਿਸ ਨੇ 4 ਮਹੀਨੇ ਦੀ ਜਾਂਚ ਤੋਂ ਬਾਅਦ ਕੇਸ ਤਾਂ ਰਜਿਸਟਰ ਕਰ ਲਿਆ, ਪਰ ਸ਼ਿਕਾਇਤਕਰਤਾ ਦਾ ਦੋਸ਼ ਹੈ ਕਿ ਬੈਂਕ ਦੇ ਵਿੱਚੋਂ ਗ੍ਰਾਹਕ ਦੀ ਗੈਰ ਮੌਜੂਦਗੀ ਦੇ ਵਿੱਚ ਨਕਲੀ ਹਸਤਾਖਰ ਦਸਤਾਵੇਜ਼ ਦੇ ਬਿਨਾਂ ਕੋਈ ਬੈਂਕ ਮੁਲਾਜ਼ਮਾਂ ਨੂੰ ਮਿਲੀ ਭਗਤ ਦੇ ਸੋਨਾ ਲੈ ਕੇ ਨਹੀਂ ਜਾ ਸਕਦਾ। ਸੋ ਪੁਲਿਸ ਨੇ ਆਪਣੀ ਜਾਂਚ ਦੇ ਵਿੱਚ ਬੈਂਕ ਕਿਸੇ ਅਧਿਕਾਰੀ ਜਾਂ ਫਿਰ ਕਿਸੇ ਮੁਲਾਜ਼ਮ ਨੂੰ ਨਾਮਜ਼ਦ ਨਹੀਂ ਕੀਤਾ, ਜਦਕਿ ਦੂਜੇ ਪਾਸੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਜੇਕਰ ਜਾਂਚ ਦੌਰਾਨ ਕੋਈ ਵੀ ਬੈਂਕ ਕਰਮਚਾਰੀ ਦੋਸ਼ੀ ਪਾਇਆ ਗਿਆ ਤਾਂ ਉਸ ਨੂੰ ਮਾਮਲੇ ਵਿੱਚ ਨਾਮਜ਼ਦ ਕੀਤਾ ਜਾਵੇਗਾ। ਦੱਸਣਯੋਗ ਹੈ ਕਿ ਬੈਂਕ ਦੀ ਲਾਪਰਵਾਹੀ ਕਾਰਨ ਸ਼ਹਿਰ ਦੇ ਸ਼ਰੀਫ ਜਿਹੇ ਇੱਕ ਵਪਾਰੀ ਨੂੰ ਮਾਨਸਿਕ ਅਤੇ ਮਾਲੀ ਤੌਰ ਤੇ ਵੀ ਵੱਡਾ ਨੁਕਸਾਨ ਝੱਲਣਾ ਪੈ ਰਿਹਾ ਹੈ।
ਦੀਆਂ ਠੱਗੀਆਂ ਦੀਆਂ ਖਬਰਾਂ ਰੋਜ਼ ਸੁਣਨ ਨੂੰ ਮਿਲਦੀਆਂ, ਸਾਈਬਰ ਠੱਗੀਆਂ ਦੇ ਵੀ ਕਈ ਮਾਮਲੇ ਰੋਜ਼ ਸੁਣਨ ਨੂੰ ਮਿਲਦੇ ਆ, ਲੇਕਿਨ ਅੱਜ ਜਿਹੜੇ ਮਾਮਲੇ ਦੀ ਅਸੀਂ ਗੱਲ ਕਰਨ ਜਾ ਰਹੇ ਹਾਂ ਉਹ ਇਸ ਕਰਕੇ ਖਾਸ ਕਿਹਾ ਜਾ ਸਕਦਾ ਕਿ ਇੱਕ ਭਾਰਤ ਦੇ ਨਾਮੀ ਬੈਂਕ ਦਾ ਇਸ ਵਿੱਚ ਨਾਂ ਆ ਰਿਹਾ, ਨਾਮੀ ਬੈਂਕ ਦੀ ਇਨਵੋਲਵਮੈਂਟ ਦੱਸੀ ਜਾ ਰਹੀ ਹੈ। ਸ਼ਹਿਰ ਦੇ ਇੱਕ ਵਪਾਰੀ ਨੇ ਦੋਸ਼ ਲਾਇਆ ਕਿ ਮੇਰਾ ਸੋਨਾ ਕੋਈ ਹੋਰ ਲੈ ਗਿਆ, ਇਹਨਾਂ ਨੇ ਗੋਲਡ ਲੋਨ ਲਿਆ ਸੀ, ਕੋਈ ਹੋਰ ਕਢਾ ਕੇ ਲੈ ਗਿਆ। ਲਲਿਤ ਕੁਮਾਰ ਸ਼ਰਮਾ ਜੀ, ਜਿਨ੍ਹਾਂ ਨਾਲ ਇਹ ਠੱਗੀ ਵਾਪਰੀ ਹੈ, ਉਹ ਸਾਡੇ ਨਾਲ ਮੌਜੂਦ ਹੈ। ਮਾਮਲੇ ਦੀ FIR ਦਰਜ ਹੋ ਚੁੱਕੀ ਹੈ। ਗੱਲਬਾਤ ਕਰਦੇ ਹਾਂ ਇਹਨਾਂ ਨਾਲ, ਇਹਨਾਂ ਕੋਲੋਂ ਹੀ ਜਾਣਦੇ ਹਾਂ ਕੀ ਹੈ ਪੂਰਾ ਮਾਮਲਾ। ਹਾਂਜੀ ਲਲਿਤ ਜੀ, ਕੀ ਹੈ ਪੂਰਾ ਮਾਮਲਾ ਦੱਸੋ।
ਮੇਰਾ ਨਾਮ ਹੈ ਲਲਿਤ ਸ਼ਰਮਾ। 2022 ਚ ਕਰੋਨਾ ਕਾਲ ਤੋਂ ਬਾਅਦ ਮੰਦੀ ਦੇ ਵਿੱਚ ਮੈਨੂੰ ਪੈਸਿਆਂ ਦੀ ਜ਼ਰੂਰਤ ਸੀ, ਜਿਸ ਕਰਕੇ ਮੈਂ ਬੈਂਕ ਵਿੱਚੋਂ ਗੋਲਡ ਲੋਨ ਲੈਣ ਦੀ ਸਲਾਹ ਕੀਤੀ ਆਪਣੀ ਵਾਈਫ ਨਾਲ। ਮੇਰੀ ਵਾਈਫ ਤੇ ਮੁੰਡਾ ਜਿਹੜਾ ਹੈਗਾ ਯੈਸ ਬੈਂਕ 'ਚ RM ਦੀ ਪੋਸਟ 'ਤੇ ਸੀ, ਉਹ ਕਹਿੰਦਾ ਕਿ ਮੇਰਾ ਕਿ ICICI bank 'ਚ ਕਾਫੀ ਮੇਰਾ ਕਿ ਵਾਕਫੀ ਹੈਗੀ ਹੈ, ਮੈਨੇਜਰ ਤੋਂ ਲੈ ਕੇ ਸਾਰੇ ਵਾਕਫ ਹੈ, ਕਿ ਮੈਂ ਤੁਹਾਨੂੰ ਉੱਥੋਂ ਆਪਣੇ ਕਿ ICICI bank 'ਚੋਂ ਮੈਂ ਗੋਲਡ ਲੋਨ ਦਵਾ ਦਿੰਦਾ।
ਠੀਕ ਹੈ।
ਗੋਲਡ ਲੋਨ ਸਾਨੂੰ 7/3/2022 ਨੂੰ ਸਾਨੂੰ ਗੋਲਡ ਲੋਨ ਦਵਾਤਾ। 12/10/22 ਨੂੰ ਵਿਆਜ ਸਮੇਤ ਇਹ ਲੋਨ ਜਿਹੜਾ ਹੈਗਾ ਹੈ ਮਨੀਸ਼ ਵਰਮਾ ਨੇ ਆਪਣੇ ਕੋਲੋਂ ਪੈਸੇ ਜਮ੍ਹਾਂ ਕਰਾ ਕੇ ਕਲੋਜ਼ ਕਰਾਤਾ। 23 'ਚ ਸਾਡੇ ਕੋਲ ਕਿਸ਼ਤ ਵੀ ਲੈ ਗਏ 1,65,000 ਰੁਪਈਆ। ਜਦੋਂ ਆਪਾਂ 2024 'ਚ ਗਏ ਹਾਂ ਦੁਬਾਰਾ ਕਿਸ਼ਤ ਜਮ੍ਹਾਂ ਕਰਾਉਣ ਆਪੇ, ਤਾਂ ਸਾਨੂੰ ਬੈਂਕ ICICI manager ਕਹਿੰਦਾ ਕਿ ਤੁਸੀਂ ਆਪਣਾ ਲੋਨ ਕਲੋਜ਼ ਕਰਾ ਚੁੱਕੇ ਜੀ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਕੋਈ ਹੋਰ ਪੈਸੇ ਜਮ੍ਹਾਂ ਕਰਵਾ ਕੇ ਤੁਹਾਡਾ ਸੋਨਾ ਛੁਡਾ ਕੇ ਲੈ ਗਿਆ, ਲੇਕਿਨ ਉਹਦੇ ਵਿੱਚ Document ਲੱਗਦੇ ਆ, ਸਿਗਨੇਚਰ ਹੁੰਦੇ ਆ, ਕਿੱਦਾਂ ਲੈ ਗਿਆ?
Document ਵੀ ਲੱਗਦੇ ਹੈਗੇ ਆ, Document ਸਾਰੇ ਜਾਲੀ ਪ੍ਰੂਫ ਹੈਗੇ ਆ। ਪਹਿਲਾ ਪ੍ਰੂਫ ਤੇ ਆਇਆ ਕਿ ਜਿਹੜਾ ਇਹਨਾਂ ਨੇ ਕੈਸ਼ ਜਮ੍ਹਾਂ ਕੀਤਾ ਉਹਦੀ ਇਹ ਰਸੀਦ ਦਿੱਤੀ ਉਹਨੂੰ ਬੈਂਕ ਨੇ, 18,15,114 ਰੁਪਏ ਦੀ ਇਹ ਰਸੀਦ ਹੈਗੀ ਹੈ। ਇਹਦੇ 'ਚ ਜਾਣੀ ਕਿ ਮੇਰੇ ਸਿਗਨੇਚਰ ਜਾਲੀ ਹੈਗੇ ਆ।